ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਿੰਘ ਦਾ ਚੜ੍ਹਦੀ ਕਲਾ ਜੀ। ਲਿਆਓ ਲਿਆਓ ਖਿੱਚਾ। ਧੰਨਵਾਦ, ਧੰਨ ਗੁਰੂ ਰਾਮਦਾਸ।
ਮਹਾਰਾਜ ਮਹਾਰਾਜ ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ ਇੰਨੇ ਬਜ਼ੁਰਗ ਹੋ ਗਏ ਹੋ। ਵਾਹਿ ਖਾਲਸਾ ਵਾਹਿ ਫਤਿਹ। ਇੰਨੇ ਇੰਨੇ ਬਜ਼ੁਰਗ ਹੋ ਗਏ, ਮੈਂ ਵੇਖਿਆ ਇੰਨਾ ਇੰਨੀ ਉਮਰ ਹੋ ਗਈ ਆ, ਕੀ ਗੱਲ ਹੋ ਗਈ ਹੈ ਬਾਪੂ ਜੀ?
ਉਹ ਜੀ ਇਸ ਤਰ੍ਹਾਂ ਹੀ ਆ, ਫਿਰ ਕਰਨਾ ਹੀ ਪੈਣਾ ਹੈ।
ਵਾਹਿਗੁਰੂ ਵਾਹਿਗੁਰੂ।
ਜਦੋਂ ਉਹਨੇ ਜਨਮ ਦਿੱਤਾ ਮਹਾਰਾਜ ਨੇ ਹੱਥ ਪੈਰ ਦਿੱਤੇ ਆ, ਉਹ ਬਾਬੇ ਨਾਨਕ ਜੀ ਨੇ ਕਿਹਾ ਸੀ ਕਿਰਤ ਕਰ।
ਹਾਂ, ਸ਼ੁਕਰ ਹੈ। ਹੂੰ, ਕਿਰਤ ਕਰ, ਵਾਹ ਕੀ ਬਾਤ ਹੈ।
ਹਾਂਜੀ, ਤੇ ਮੰਜੇ ਤੇ ਬੈਠੇ ਵੀ ਗੁਜ਼ਾਰਾ ਨਹੀਂ, ਤੇ ਆਖਰ ਕੁਛ ਨਾ ਕੁਛ ਤਾਂ ਕਰਨਾ ਪਊਗਾ।
ਸਹੀ ਗੱਲ ਆ, ਸਹੀ ਗੱਲ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਐਕਚੁਅਲੀ ਹੁੰਦਾ ਕੀ ਹੈ, ਗੁਰਸਿੱਖ ਕਦੀ ਮੰਗਦਾ ਨਹੀਂ, ਇਹਨੇ ਕਿਰਤ ਕਰਨੀ ਕਰਨੀ ਆ।
ਹਾਂ, ਹੁਣ
ਹੈ ਉਮਰ ਕਿੰਨੀ ਆ ਬਜ਼ੁਰਗ ਆਪਣੀ?
ਨਹੀਂ, ਉਮਰ ਤਾਂ ਆਪਣੀ ਸੱਤਰ ਪਝੱਤਰ ਸਾਲ ਦੀ ਹੈ, ਪਝੱਤਰ ਸਾਲ ਦੀ ਹੈ।
ਪਝੱਤਰ ਸਾਲ। ਤੇ ਕਿੰਨੀ ਕਮਾਇਆ ਕਮਾਉਂਦੇ ਰੋਜ਼ ਬਾਪੂ ਜੀ ਆਹ ਇੱਕ ਕੰਮ ਤੋਂ?
ਨਹੀਂ, ਮਾਇਆ ਕੋਈ ਨਹੀਂ, ਨਾ ਨਾ, ਮਤਲਬ ਕਈ ਵੇਲੇ ਪੰਜਾਹ ਵੀ ਬਣ ਜਾਣ ਤਦ ਵੀ, ਸੌ ਬਣ ਜਾਣ ਤਦ ਵੀ, ਨਾ ਵੀ ਬਣੇ ਤੇ ਫੇਰ ਵੀ
ਕਦੀ ਕਦਾਈ ਮਤਲਬ ਡੇਢ ਦੋ ਸੌ ਹੋ ਬਸ। ਹਾਂ, ਪੰਜਾਹ ਵੀ। ਤੇ ਬਾਬਾ ਜੀ ਇਹਦੇ 'ਚ ਪੰਜਾਹ ਸੌ ਦੇ ਸਬਰ ਤਾਂ ਵੀ ਕੋਈ ਨਹੀਂ। ਧੰਨ ਗੁਰੂ ਰਾਮਦਾਸ ਹੈ,
ਉਹਦੀ ਨਿਗਾਹ ਸਵਾਲੀ ਹੋਣੀ ਚਾਹੀਦੀ ਆ।
ਧੰਨ ਗੁਰੂ ਰਾਮਦਾਸ, ਧੰਨ ਗੁਰੂ।
ਉਹ ਕਹਿੰਦਾ
ਹਾਂ
ਬੰਦਿਆ ਹੀਲਾ ਤੇ ਵਸੀਲਾ,
ਹਾਂ ਹਾਂ,
ਆਖਰ ਘਰੋਂ ਤੁਰੇਗਾ ਹੀਲਾ ਕਰੇਗਾ ਤੇ ਵਸੀਲਾ ਤੇ ਮੈਂ।
ਵਸੀਲਾ ਮੈਂ ਆਪੇ ਬਣਾ ਦੂੰ, ਬਣਾ ਦੂੰ। ਧੰਨ ਗੁਰੂ ਰਾਮਦਾਸ।
ਹਾਂਜੀ, ਤੇ ਇਹ ਆ
ਤੇ ਬਾਬਾ ਜੀ ਇੱਕ ਮੈਨੂੰ ਗੱਲ ਦੱਸੋ, ਸਬਰ ਹੋ ਜਾਂਦਾ ਪੰਜਾਹ ਸੌ ਦੇ ਨਾਲ?
ਸਬਰ ਤਾਂ ਨਹੀਂ ਹੁੰਦਾ, ਹੁਣ ਕਰੀਏ ਕੀ, ਕੀ ਕਰੀਏ ਹੈਂ?
ਹਾਂ ਹੂੰ ਹੂੰ।
ਸਬਰ ਹੁੰਦਾ ਤੇ ਨਹੀਂ
ਹੁਣ ਤੁਸੀਂ ਮੈਨੂੰ ਕਿਹਾ ਪੰਜਾਹ ਸੌ ਕਮਾਨਾ, ਤੇ ਮੇਰੇ ਮਨ 'ਚ ਆਂਦਾ ਸੀ ਕਿ ਪੰਜਾਹ ਸੌ ਨਾਲ ਫਿਰ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹੋ, ਉਹੀ ਦੇਣ ਵਾਲਾ।
ਹੈਂ, ਉਹੀ ਕਰਨ ਵਾਲਾ, ਉਹ ਦੇਣ ਵਾਲਾ, ਉਹ ਬਣਾਉਣ ਵਾਲਾ।
ਹਾਂ, ਸਾਡੀਆਂ ਟੈਨਸ਼ਨਾਂ ਬੜੀਆਂ ਬਾਬਾ ਜੀ, ਤਰ੍ਹਾਂ ਹੁਣ ਸਾਡੀਆਂ ਟੈਨਸ਼ਨਾਂ ਬੜੀਆਂ ਮੈਨੂੰ ਹੁੰਦੀਆਂ, ਲੋਨ ਦੇਣਾ ਵਾ, ਇਹ ਕਰਨਾ ਵਾ, ਤੇ ਤੁਹਾਨੂੰ ਨਹੀਂ ਕਦੀ ਕੋਈ ਟੈਨਸ਼ਨ ਹੁੰਦੀ ਕਿ ਹਾਂ ਵੀ ਘਰ 'ਚ ਕੋਈ ਬਿਮਾਰ ਪੈ ਗਿਆ ਫਿਰ ਪੈਸੇ ਕਿੱਥੋਂ ਆਉਣਗੇ?
ਤੇ ਆਪਣਾ
ਨਹੀਂ ਹੁੰਦੀ? ਮਾਲਕ ਦੇ ਉੱਤੇ
ਉਹ ਮਾਲਕ ਆਪੇ ਕਰਨ ਵਾਲਾ, ਆਪੇ ਕਰਨ ਕਰਾਉਣ ਆਪੇ ਜਾ।
ਆਪੇ ਕਰਦਾ ਹੈ। ਹਾਂ, ਆਪੇ। ਤੁਸੀਂ ਅੱਜ ਸਿਰਫ ਵੀਹ ਰੁਪਏ ਕਮਾਏ ਆ ਹੈ ਤੇ ਬਾਬਾ ਜੀ, ਦਿਖਾਓਗੇ?
ਹਾਂ ਹਾਂ, ਨਹੀਂ ਖਾਣਾ ਉਹਦਾ ਤੇ ਮਤਲਬ ਆਪਣਾ ਵੇਖੋ।
ਦਿਖਾਓ ਜਰਾ। ਧੰਨ ਗੁਰੂ ਰਾਮਦਾਸ। ਬਸ ਇਹੀ ਆ। ਤੇ ਬਾਬਾ ਜੀ ਸਬਰ ਹੋ ਜਾਂਦਾ ਫਿਰ ਵੀਹ।
ਨਹੀਂ ਨਹੀਂ ਨਹੀਂ,
ਹਾਂ, ਉਹ ਤੇ ਕੱਲ ਦੇ ਪੈਸੇ ਹੋਣੇ ਬਾਕੀ।
ਇਹ ਵੇਖੋ ਨਾ, ਇਹਦੇ ਵਿੱਚ ਹਾਂ ਵੀਹ ਰੁਪਈਏ ਦੇ ਵਿੱਚੋਂ ਸੌਦਾ ਆਪਾਂ ਕਮਾਇਆ ਲਿਆ ਵਾ, ਤੇ ਆਪਾਂ ਨੂੰ ਰੁਪਈਏ ਚ ਇਹ ਸਮਾਨ ਦੇ ਵਿੱਚੋਂ ਆਪਾਂ ਨੂੰ ਚਾਲੀ ਰੁਪਈਏ ਬਚ ਜਾਣੇ।
ਅੱਛਾ ਆ ਵਾ ਵੀਹ ਰੁਪਏ ਕਮਾਏ ਸਾਰੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹ ਜੀ ਵਾਹ, ਚਾਲੀ ਬਹੁਤ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਉਹ ਕਰਨ ਉਹ ਕਰਨ ਵਾਲਾ। ਫੇਰ ਆਪਾਂ ਇਹ ਥੋੜ੍ਹਾ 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 ਕਬਾੜ ਇਕੱਠਾ ਕਰਾਂਗੇ।
ਹੂੰ। ਅੱਛਾ ਬਾਬਾ ਜੀ ਇੱਦਾਂ ਵਾ, ਹੁਣ ਮੈਂ ਤੁਹਾਨੂੰ ਦੱਸਦਾ ਬਾਬਾ ਜੀ, ਮੈਂ ਨਾ ਐਕਚੁਅਲੀ ਹੋਇਆ ਕੀ ਆ, ਮੇਰੇ ਨੇ ਬਾਪੂ ਨੇ ਮੈਨੂੰ ਨਾ ਕਿਹਾ ਸੀ, ਕਹਿੰਦਾ ਕਿ ਇਹ ਨਾ ਬਜ਼ੁਰਗ ਨੂੰ ਪੱਗ ਦੇਈ ਦਸਤਾਰ।
ਅੱਛਾ ਅੱਛਾ ਅੱਛਾ
ਦਸਤਾਰ ਦੇਣੀ ਆ, ਬਾਪੂ ਮੇਰਾ ਬਾਹਰ ਬੈਠਾ ਵਾ ਤੇ ਉਹ ਮੈਨੂੰ ਫੋਨ ਕੀਤਾ ਉਹਨੇ ਤੇ ਕਹਿੰਦਾ ਕਿਸੇ ਬਜ਼ੁਰਗ ਨੂੰ ਨਾ ਪੱਗ ਦੇਣੀ ਤੇ ਨਾਲ ਕੁੜਤਾ ਪਜਾਮਾ।
ਅੱਛਾ ਅੱਛਾ
ਤੇ ਮੈਂ ਇੱਧਰੋਂ ਲੰਘਣ ਦਿਆ ਤੇ ਮੇਰਾ ਧਿਆਨ ਤੁਹਾਡੇ ਵੱਲ ਪੈ ਗਿਆ। ਜੇ ਮੇਰੀ ਇੱਕ ਬੇਨਤੀ ਛੋਟੀ ਜਿਹੀ ਏ ਤੇ ਜੇ ਤੁਸੀਂ ਮੇਰੇ ਵੱਲੋਂ ਇੰਨੀ ਕੁ ਪੱਗ ਦਾ ਪੱਗ ਦੀ ਸੇਵਾ ਤੇ ਇੱਕ ਕੁੜਤਾ ਪਜਾਮਾ ਸੋਹਣਾ ਜਿਹਾ ਤੁਹਾਡੇ ਵਾਸਤੇ ਜੇਕਰ ਪ੍ਰਵਾਨ ਕਰੋ ਮੇਰੇ ਵੱਲੋਂ।
ਅੱਛਾ।
ਮੇਰੇ ਨਾਲ ਬਾਪੂ ਨੇ ਮੈਨੂੰ ਨਾ ਗਾਲਾਂ ਬੜੀਆਂ ਕੱਢਣੀਆਂ ਈ ਉਹ, ਤੇ ਮੈਂ ਉਹਨੂੰ ਕਹਿਣਾ ਕਿ ਮੈਂ ਤੁਹਾਡੀ ਭੇਜੀ ਸੇਵਾ ਮੈਂ ਨਾ ਸਹੀ ਜਗ੍ਹਾ ਤੇ ਪਹੁੰਚਾਤੀ ਆ। ਇਹ ਉਹ ਫੌਜੀ ਰਿਟਾਇਰ ਹੋਇਆ ਵਾ, ਉਹ ਸਿੱਧੀਆਂ ਗਾਲਾਂ ਹੀ ਕੱਢਦਾ ਮੈਨੂੰ ਮੋਟੀਆਂ ਮੋਟੀਆਂ।
ਹੂੰ।
ਉਹ ਨਹੀਂ ਮੈਨੂੰ ਕਹਿੰਦਾ ਜਿਹੜਾ ਕਹਿੰਦਾ ਤੈਨੂੰ ਤੈਨੂੰ ਕੰਮ ਕਿਹਾ ਨਾ ਸੇਵਾ ਕਹੀ ਤੇ ਸੇਵਾ ਕਰ ਲਾ। ਤੇ ਉਹ ਆਹੋ, ਤੇ ਮੈਂ ਮੈਂ ਥੋੜਾ ਨਾ ਉਰੇ ਪਰੇ ਹੋ ਜਾਣਾ ਵਾ, ਤੇ ਬਾਪੂ ਮੇਰਾ ਹੈਗਾ ਗਰਮ ਸੁਭਾਅ ਦਾ ਤੇ ਮੈਂ ਬੜਾ ਠੰਡੇ ਸੁਭਾਅ ਦਾ।
ਨਹੀਂ, ਇਹ ਗੱਲ ਠੀਕ ਹੈ। ਹੂੰ। ਅੱਛਾ।
ਤੇ ਬੇਨਤੀ ਮੇਰੀ ਇਹੀ ਆ ਪਿਆਰਿਓ, ਮੈਂ ਨਾ ਥੋੜੀ ਜੀ ਮਾਇਆ ਤੁਹਾਨੂੰ ਦੇਣੀ ਆ ਕਿ ਗੁਰੂ ਰਾਮਦਾਸ ਨਹੀਂ, ਮੈਂ ਬੇਨਤੀ ਸੁਣੋ, ਬੇਨਤੀ ਨਹੀਂ ਸੇਵਾ ਨਹੀਂ ਕਰਦਾ, ਨਾ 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 ਨਾ, ਮੈਂ ਤਾਂ ਬਾਬਾ ਜੀ ਛਿੱਤਰਾਂ ਤੋਂ ਡਰ ਤੋਂ ਤੁਹਾਨੂੰ ਤੁਹਾਡੇ ਕੋਲ ਕੱਢ ਗਿਆ, ਛਿੱਤਰਾਂ ਦੇ ਡਰ ਤੋਂ।
ਨਹੀਂ, ਉਹ ਸੇਵਾ ਕਰਦੇ ਹੋ ਤੁਸੀਂ ਤੇ
ਨਹੀਂ ਤਾਂ ਬਾਪੂ ਨੇ ਸ਼ਾਮ ਨੂੰ ਮੈਨੂੰ ਨਾ ਉਹ ਫੋਨ ਫੋਨ ਕਰਦਾ ਵੀਡੀਓ ਕਾਲ ਮੈਨੂੰ, ਉਹਨੇ ਵੀਡੀਓ ਕਾਲ ਤੇ ਮੈਨੂੰ ਸੁਣਾਉਣੀਆਂ ਸ਼ੁਰੂ ਕਰ ਦੇਣੀਆਂ ਤੇ ਮੈਂ ਤੁਹਾਡੀ ਫੋਟੋ ਭੇਜ ਦੇਣੀ ਕਿ ਮੈਂ ਮਾਇਆ ਤੁਹਾਡੀ ਦੇਤੀ ਆ, ਠੀਕ ਹੈ ਨਾ।
ਹਾਂ, ਮੈਂ ਦਾਨ ਕਰ।
ਉਹਦੇ ਨਾਲ ਫਿਰ ਮੈਂ ਮੇਰਾ ਫਿਰ ਬਚਾਅ ਹੋ ਜਾਣਾ, ਠੀਕ ਆ। ਮੈਂ ਥੋੜੀ ਜਿਹੀ ਮਾਇਆ ਤੁਹਾਨੂੰ ਦੇਣਾ, ਤੁਸੀਂ ਇੱਕ ਨਾ ਆਪਣਾ ਲੈ ਕੇ ਆ ਜਿਓ ਦਸਤਾਰ ਸੋਹਣੀ ਜੀ ਤੇ ਇੱਕ ਆਪਣਾ ਕੁੜਤੇ ਪਜਾਮੇ ਦਾ ਕੱਪੜਾ ਸੋਹਣਾ ਜਿਹਾ, ਠੀਕ ਹੈ ਪਿਆਰਿਓ। ਮੈਂ ਥੋੜੀ ਜਿਹੀ ਮਾਇਆ ਦੇਣਾ ਤੇ ਉਹ ਉਹਨਾਂ ਨੇ ਭੇਜੀ ਸੀ।
ਅੱਛਾ। ਵਾਹਿਗੁਰੂ ਕਰੋ।
ਇਹ ਤੇ ਬਾਬਾ ਜੀ ਕੁਛ ਨਹੀਂ ਹੈਗਾ, ਇਹ ਗੁਰੂ ਰਾਮਦਾਸ ਪਾਤਸ਼ਾਹ ਵੱਲੋਂ ਮਾਇਆ।
ਬਾਕੀ ਮੈਂ ਇਹ ਤੁਸੀਂ
ਇੱਕ ਤੁਸੀਂ ਦਸਤਾਰ ਲੈ ਨਹੀਂ, ਇੱਕ ਤੁਸੀਂ ਦਸਤਾਰ ਲੈ ਆਇਓ ਤੇ ਇੱਕ ਤੁਸੀਂ ਨਾ ਕੁੜਤਾ ਪਜਾਮਾ ਲੈ ਆਇਓ ਪਿਆਰਿਓ। ਵੀਹ ਰੁਪਏ ਤੁਸੀਂ ਕਮਾਏ ਆ, ਜਿਵੇਂ ਤੁਹਾਨੂੰ ਠੀਕ ਲੱਗਦਾ। ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਮਾਇਆ ਮੇਰੀ ਤਾਂ ਹੈ ਨਹੀਂ ਪਿਆਰਿਓ, ਇਹ ਤੁਸੀਂ ਲੈ ਜਿਓ, ਠੀਕ ਹੈ।
ਚਲੋ,
ਤੇ ਮੈਨੂੰ ਪਤਾ ਨਾ ਮੈਨੂੰ ਬਾਪੂ ਨੇ ਸ਼ਾਮੀ ਛੱਡਣਾ ਨਹੀਂ ਨਹੀਂ ਤੇ ਠੀਕ ਆ। ਤੇ ਉਹ ਤੁਸੀਂ ਫਿਰ ਨਾ ਜਿਵੇਂ ਤੁਹਾਨੂੰ ਠੀਕ ਲੱਗਦਾ। ਬਾਕੀ ਅਰਦਾਸ ਬੇਨਤੀ ਕਰਿਓ ਕਿ ਸਾਡੀ ਕੌਮ ਚੜ੍ਹਦੀ ਕਲਾ 'ਚ ਹੋਵੇ, ਸਾਡੇ ਬਜ਼ੁਰਗਾਂ ਦਾ ਭਲਾ ਹੋਵੇ, ਹਨਾ ਜੀ।
ਮਹਾਰਾਜ ਕਿਰਪਾ ਕਰੋ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਗੁਰੂ ਰਾਮਦਾਸ ਬਾਬਾ ਨਾਨਕ ਸਾਹਿਬ ਕਿਰਪਾ ਕਰੋ, ਮਿਹਰ ਕਰਿਓ ਦਾਤਾ, ਤੰਦਰੁਸਤੀ।
ਹਾਂ ਤੇ ਬਿਲਕੁਲ ਬਿਲਕੁਲ ਪਿਆਰਿਓ, ਕਿ ਹਾਂ ਚਲੋ ਪਿਆਰਿਓ ਚੜ੍ਹਦੀ ਕਲਾ 'ਚ ਰਹੋ।
ਤੇ ਕਿੱਥੇ ਕਿੱਥੇ?
ਮੈਂ ਮੈਂ ਬਾਬਾ ਜੀ ਗੁਰੂ ਰਾਮਦਾਸ ਦੇ ਘਰ ਤੋਂ ਆਉਣਾ ਤੇ ਹਾਂ ਉਧਰੋਂ ਤੁਰਦਾ ਫਿਰਦਾ ਆਉਣਾ ਤੇ ਐਵੇਂ ਤੁਰਦਾ ਫਿਰਦਾ ਮੈਂ ਨਿਕਲ ਜਾਣਾ।
ਆਹੋ, ਉਹ ਅੱਛਾ, ਉਧਰੋਂ ਹੀ ਹੈ। ਅੱਛਾ, ਹਾਂ,
ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਕਿਰਪਾ ਕਰੋ ਮੇਰੇ ਮਹਾਰਾਜ ਭਲਾ ਕਰੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਕਰਦੇ ਕਰ ਮਹਾਰਾਜ ਭਲਾ ਕਰੇ
ਠੀਕ ਹੈ ਪਿਆਰਿਓ, ਚੜ੍ਹਦੀ ਕਲਾ 'ਚ ਰਹੋ ਜੀ। ਓਕੇ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਾਮ।
ਠੀਕ ਹੈ ਪਿਆਰਿਓ, ਲੈ ਜਾਓ ਸਾਈਕਲ ਤੁਸੀਂ।
ਤੇ ਫਿਰ ਹੁਣ ਆਪਾਂ ਮਹਾਰਾਜ ਦੀ ਸੇਵਾ ਕੋਈ
ਨਹੀਂ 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 ਬਾਬਾ ਜੀ, ਸੇਵਾ ਚਾਹ ਕਦੀ ਫਿਰ ਕਦੀ ਗੁਰੂ ਰਾਮਦਾਸ ਮਿਲਾਊਗਾ, ਫਿਰ ਕਦੀ ਕਰਾਂਗੇ।
ਭਾਵੇਂ ਇੱਕੋ ਘੋਟੀ। ਹਾਂ, ਚਲੋ।
ਓਕੇ ਪਿਆਰਿਓ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਦੇਖੋ ਬਾਬਾ ਜੀ ਅਰਦਾਸ ਬੇਨਤੀ ਕਰਦੇ ਪਏ ਆ ਪੈਸੇ ਮਿਲਣ ਤੋਂ ਬਾਅਦ। ਧੰਨ ਗੁਰੂ ਰਾਮਦਾਸ, ਸ਼ੁਕਰਾਨਾ ਤੇਰਾ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ। ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।